ਗੁਰੂ ਖਾਲਸਾ ਪੰਥ ਜੰਗ ਦੇ ਮੈਦਾਨ 'ਚ ਐਡਾ ਬਲੀ ਹੋ ਕੇ ਕਿਵੇਂ ਜੰਗ ਕਰਦਾ? ਜੰਗ ਕਰਦਾ ਕਦੇ ਸਿੰਘ ਥੱਕਿਆ ਨਹੀਂ। ਇਹਦੇ ਵਿੱਚ ਇੱਕ ਬਹੁਤ ਵੱਡਾ ਰਾਜ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਕਕਾਰਾਂ ਵਿੱਚੋਂ ਸਿੰਘਾਂ ਨੂੰ ਇੱਕ ਕਕਾਰ ਦਿੱਤਾ, ਕੰਘਾ। ਜਦੋਂ ਸਿੰਘ ਥੱਕਿਆ ਹੋਵੇ, ਪੰਜ ਮਿੰਟ ਕੰਘਾ ਕਰ ਲਵੇ, ਪੰਜ ਮਿੰਟ ਘੋੜਾ ਲਿਟ ਲਵੇ। ਸੌ ਕੋਹ ਸਿੰਘ ਪਿੱਛੋਂ ਚੱਲ ਕੇ ਆਇਆ ਹੋਵੇ ਔਰ ਸੌ ਕੋਹ ਮੁੜ ਕੇ ਦੁਬਾਰਾ ਜੰਗ ਦੇ ਮੈਦਾਨ ਦੇ ਵਿੱਚ ਘੋੜਾ ਸਿੰਘ ਦੌੜਾਉਂਦਾ। ਔਰ ਅਬਦਾਲੀ ਵਰਗੇ, ਨਾਦਰ ਸ਼ਾਹ ਵਰਗਿਆਂ ਵੱਡੇ ਵੱਡੇ ਆਪਣੇ ਆਪ 'ਚ ਜਰਨੈਲ ਕਹਾਉਂਦੇ ਸੀ, ਉਹਨਾਂ ਦੇ ਅਠਾਰ੍ਹਵੀਂ ਸਦੀ 'ਚ ਸਿੰਘਾਂ ਨੇ ਇਸੇ ਤਕਨੀਕ ਨਾਲ ਮੂੰਹ ਭੰਨੇ ਨੇ। ਉਹਨਾਂ ਦੇ ਕੱਪੜੇ ਪਾਟੇ ਸੀ, ਸ਼ਸਤਰ ਵੀ ਬਹੁਤੇ ਤਕੜੇ ਨਹੀਂ ਸੀ, ਪਰ ਫੁਰਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਕੰਘੇ ਕਕਾਰ ਦੇ ਨਾਲ ਉਹਨਾਂ ਸਿੰਘਾਂ ਨੂੰ ਬਖਸ਼ੀ, ਜਿਹਦੇ ਨਾਲ ਘੋੜਿਆਂ ਤੇ ਚੜ੍ਹ ਕੇ ਸਿੰਘਾਂ ਨੇ ਦਿੱਲੀ ਫਤਿਹ ਕਰੀ, ਲਾਹੌਰ ਮਾਰਿਆ ਔਰ ਵੱਡਾ ਖਾਲਸਾ ਰਾਜ ਸਥਾਪਿਤ ਕੀਤਾ। ਇਹ ਕਕਾਰ ਨੂੰ ਕਦੇ ਵੀ ਸਿਰ ਦੇ ਵਿੱਚੋਂ ਨਹੀਂ ਲਾਹੁਣਾ ਚਾਹੀਦਾ। ਕੰਘਾ ਮਾਰਨ ਦੇ ਨਾਲ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਸ਼ੇਰ ਦੀ ਤਰ੍ਹਾਂ ਗੱਜਦਾ, ਪਾਣੀ ਦੇ ਵਿੱਚ ਮਗਰਮੱਛ ਦੀ ਤਰ੍ਹਾਂ ਗੱਜਦਾ। ਕਦੇ ਵੀ ਕੰਘੇ ਨੂੰ ਭਾਈ ਆਪਣੇ ਸਿਰ ਦੇ ਵਿੱਚੋਂ ਨਾ ਲਾਹੋ, ਸਿਰ ਦੇ ਵਿੱਚ ਰੱਖੋ। ਇਹਦੇ ਨਾਲ ਇਲੈਕਟ੍ਰੋਨਿਕ ਪਾਵਰ ਸਿਰ ਦੀ ਚਾਰਜ ਹੁੰਦੀ ਹੈ, ਜਿਹਦੇ ਨਾਲ ਸਿੰਘ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਵੱਧ ਜਾਂਦੀ ਹੈ ਕੰਘਾ ਮਾਰਨ ਦੇ ਨਾਲ। ਇਸੇ ਤਰ੍ਹਾਂ ਚੁਰਾਸੀ ਦੇ ਵਿੱਚ ਇੱਕ ਜਗ੍ਹਾ ਸਿੰਘ ਬੈਠੇ ਸੀ, ਸੀ ਆਰ ਪੀ ਦੀਆਂ ਫੌਜਾਂ ਮਗਰ ਪੈ ਗਈਆਂ, ਸਿੰਘ ਉੱਥੋਂ ਭੱਜ ਲਏ, ਕੇਸ ਹਰੇ ਕਰ ਰਹੇ ਸੀ। ਇੱਕ ਸਿੰਘ ਦਾ ਕੰਘਾ ਗਿਰ ਗਿਆ। ਸੌ ਮੀਟਰ ਤੋਂ ਪਰਾਂ ਜਾ ਕੇ ਸਿੰਘ ਦੁਬਾਰਾ ਸੀ ਆਰ ਪੀ ਨੂੰ ਭੱਜਣ ਲੱਗ ਗਿਆ ਆਪਣਾ ਕੰਘਾ ਚੱਕਣ ਵਾਸਤੇ। ਸੀ ਆਰ ਪੀ ਦੂਜੇ ਪਾਸੇ ਨੂੰ ਭੱਜਣ ਲੱਗ ਗਈ। ਜਦੋਂ ਉਹ ਸਿੰਘ ਸਿੰਘ ਨੇ ਆਪਣਾ ਕੰਘਾ ਚੱਕਿਆ ਔਰ ਮੁੜਿਆ ਆ। ਕਈ ਬੰਦਿਆਂ ਨੇ ਪੁੱਛਿਆ ਬਈ ਤੁਸੀਂ ਕਿਉਂ ਮੁੜ ਗਏ? ਕਹਿੰਦਾ ਮੇਰਾ ਕੰਘਾ ਭਾਈ, ਮੈਂ ਕੰਘਾ ਛੱਡ ਨਹੀਂ ਸਕਦਾ। ਕੰਘੇ 'ਚ ਐਡੀ ਤਾਕਤ, ਉਹ ਸੀ ਆਰ ਪੀ ਨੂੰ ਲੱਗਿਆ ਵੀ ਕਿਤੇ ਬੰਬ ਲਈ ਆਉਂਦਾ ਬੰਦਾ, ਇਸ ਕਰਕੇ ਉਹ ਵਾਪਸ ਮੁੜ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਕਾਰਾਂ 'ਚ ਬਹੁਤ ਤਾਕਤ ਆ। ਇਹਨਾਂ ਨੂੰ ਸਾਂਭ ਸੰਭਾਲ ਕੇ ਪਿਆਰ ਨਾਲ ਆਪਣੇ ਕੇਸ ਦੇ ਵਿੱਚ ਗਾਤਰੇ, ਕਿਰਪਾਨ, ਤੇੜ, ਕਛਹਿਰਾ, ਆਪਣੇ ਕੇਸਾਂ ਨੂੰ ਸਵੱਛਤਾ ਨਾਲ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।